ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵਿਕਰਮ ਸਿੰਘ ਮਜੀਠੀਆ ਤੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੂ ਦੀ ਜਿਹੜੀ ਜੇਲ੍ਹ ਦੇ ਵਿੱਚ ਮੁਲਾਕਾਤ ਹੋਈ ਹੈ ਉਸ ਨੂੰ ਲੈ ਕੇ ਵਿਕਰਮ ਮਜੀਠੀਆ ਦੀ ਪਤਨੀ ਦੇ ਮੂੰਹੋਂ ਨਿਕਲ ਗਈ ਹੈ ਬਹੁਤ ਵੱਡੀ ਗੱਲ ਵੀਰੋ ਸੱਚ ਮੂੰਹ ਚ ਉਹਨਾਂ ਦੇ ਨਿਕਲ ਆਇਆ ਹੈ ਕੀ ਇਹ ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਸੋ ਚਲ ਕੇ ਵੀਡੀਓ ਦੇਣੇ ਦਸਤਵਾਰ ਚਾਣ ਬਹੁਤ ਵੱਡੀ ਖਬਰਾਂ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਵੀ ਪਤਨੀ ਗਨੀਬਕੌਰ ਦੇ ਮੂੰਹੋਂ ਅੱਜ ਤੁਹਾਨੂੰ ਮੈਂ ਇੱਕ ਬਹੁਤ ਵੱਡਾ ਬਿਆਨ ਸੁਣਾਉਣ ਜਾ ਰਿਹਾ ਹਾਂ ਪੰਜਾਬ ਦੇ ਅੰਦਰ ਜਦੋਂ ਦੇ ਗੁਰਿੰਦਰ ਸਿੰਘ ਢਿੱਲੋਂ ਵਿਕਰਮ ਸਿੰਘ ਮਜੀਠੀਆ ਨੂੰ ਨਾਬਾਦੀ ਜੇਲ੍ਹ ਦੇ ਵਿੱਚ ਮਿਲੇ ਨੇ ਉਸੇ ਦਿਨ ਦਾ ਰੌਲਾ ਪੈ ਰਿਹਾ ਜੀ ਕਹਿੰਦੇ ਵਿਕਰਮ ਸਿੰਘ ਮਜੀਠੀਆ ਜੇ ਉਹ ਬਾਹਰ ਆਉਣਗੇ ਪਰ ਇਹ ਖਬਰ ਪੱਕੀ ਹੋ ਗਈ ਹੈ ਮੋਹਰ ਲੱਗੀ ਹੈ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੀ ਗੱਲਬਾਤ ਬਾਬਾ ਜੀ ਦੀ ਹੋਈ ਹੈ ਅੱਜ ਤੁਹਾਨੂੰ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਬਿਆਨ ਸੁਣਾਉਣੇ ਜਾ ਰਹੇ ਆ ਕਿਉਂਕਿ ਪੰਜਾਬ ਭਰ ਦੇ ਲੋਕਾਂ ਨੂੰ ਬਿਕਰਮ ਸਿੰਘ ਮਜੀਠੀਆ ਦਾ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦਾ ਇਹ ਲੱਗ ਰਿਹਾ ਸੀ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਪੰਜਾਬ ਦੇ ਅੰਦਰ ਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਨਵਾੜ ਨਹੀਂ ਆਉਣ ਦਿੰਦੇ ਪਰ ਦੂਜੇ ਪਾਸੇ ਪੰਜਾਬ ਦੇ ਵਿੱਚੋਂ ਇੱਕ ਬਹੁਤ ਵੱਡੀ ਪਾਵਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਖੜਦੀ ਆ ਤਾਂ ਫੇਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਲੱਗਦਾ ਕਿ ਭਾਈ ਬੇਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਤੇ ਅਸੀਂ ਜੇਕਰ ਦੋਸ਼ ਨਾ ਸਾਬਤ ਕਰ ਪਏ ਤਾਂ ਪੰਜਾਬ ਦੇ ਲੋਕ ਕੀ ਕਹਿਣਗੇ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਬੇਕਰਮ ਸਿੰਘ ਮਜੀਠੀਆ ਨੂੰ ਨਾਬਾਦੀ ਜੇਲ੍ਹ ਦੇ ਵਿੱਚੋਂ ਬਾਹਰ ਕੇ ਮੇਲੇ ਕੇ ਆਉਂਦੇ ਨੇ ਅੱਜ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਪਾਵਰ ਦਾ ਜਿਹੜਾ ਕਿ ਪਹਿਲਾ ਕਦਮ ਧਰ ਦਿੱਤਾ ਗਿਆ ਜੇ ਕਰਮ ਸਿੰਘ ਮਜੀਠੀਆ ਨਾਬਾਦੀ ਜੇਲ੍ਹ ਦੇ ਵਿੱਚੋਂ ਰਿਹਾ ਹੋਣਗੇ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੇ ਕੱਲ ਜਿਹੜੀ ਧਮਕੀ ਦਿੱਤੀ ਹੈ ਉਸ ਤੇ ਵੀ ਆਪਾਂ ਇੱਕ ਵੀਡੀਓ ਪਾ ਚੁੱਕੇ ਹਾਂ ਔਰ ਇਸੇ ਬਾਅਦ ਵੱਡਾ ਵਿਵਾਦ ਖੜਾ ਹੋ ਗਿਆ ਯਾਨੀ ਬਰਨ ਸ਼ਰਮਾ ਐਸਐਸਪੀ ਨੇ ਉਹਨਾਂ ਨੂੰ ਧਮਕੀ ਸੁਖਵੀਰ ਸਿੰਘ ਬਾਦਲ ਨੇ ਕਿੱਥੇ ਜਾ ਕੇ ਦਿੱਤੀ ਹੈ ਕਹਿੰਦੇ ਜੀ ਨਾਬਾਦੀ ਜੇਲ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦੇ ਨੇ ਤਾਂ ਉਸੇ ਜੇਲ੍ਹ ਦੇ ਸਾਹਮਣੇ ਖੜ ਕੇ ਵਰਨ ਸ਼ਰਮਾ ਐਸਐਸਪੀ ਨੂੰ ਧਮਕੀ ਦੇ ਦਿੱਤੀ ਹੈ ਯਾਨੀ ਪੂਰੇ ਪੰਜਾਬ ਦੇ ਕਹਿ ਸਕਦੇ ਆ ਪ੍ਰਸ਼ਾਸਨ ਨੂੰ ਧਮਕੀ ਦਿੱਤੀ ਸੀ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਜਿੰਨੇ ਵੀ ਐਮਐਲਏ ਨੇ ਸਾਰਿਆਂ ਨੂੰ ਧਮਕੀ ਦਿੱਤੀ ਗਈ ਹੈ ਸੁਖਬੀਰ ਸਿੰਘ ਬਾਦਲ ਕੀ ਕਹਿੰਦੇ ਨੇ ਕਹਿੰਦੇ ਜੀ ਤੁਸੀਂ ਕਾਗਜ਼ ਤਿਆਰ ਕਰ ਲਓ ਪਾਸਪੋਰਟ ਬਣਾ ਲਓ ਅਸੀਂ ਤੁਹਾਨੂੰ ਬਾਹਰੋਂ ਵੀ ਖਿੱਚ ਕੇ ਪੰਜਾਬ ਦੇ ਅੰਦਰ ਲਿਆਵਾਂਗੇ ਪਰ ਜਿਹੜਾ ਇਹਨਾਂ ਦਾ ਹੰਕਾਰ ਸੀ ਉਸ ਨੂੰ ਰੱਬ ਦੀ ਮਾਰ ਕਿਵੇਂ ਪੈਂਦੀ ਆ ਉਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾਂ ਫਕਰਮ ਸਿੰਘ ਮਜੀਠੀਆ ਦੀ ਪਤਨੀ ਮਜੀਠੀਆ ਬਾਰੇ ਕੀ ਕਹਿ ਰਹੀ ਐ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਸਾਂਝੀ ਕਰਾਂਗੇ ਬੜੀ ਹੀ ਅਹਿਮ ਐ ਕਿਉਂਕਿ ਪੰਜਾਬ ਦੇ ਅੰਦਰ ਮੁੱਖ ਮੰਤਰੀ ਨੂੰ ਧਮਕੀ ਦੇਣੀ ਔਰ ਦੂਜੇ ਪਾਸੇ ਪ੍ਰਸ਼ਾਸਨ ਨੂੰ ਵਰਨ ਸ਼ਰਮਾ ਜਿਹੜੇ ਐਸਐਸਪੀ ਨੇ ਉਹਨਾਂ ਨੂੰ ਧਮਕੀ ਕਿਉਂ ਦਿੰਦੇ ਨੇ ਔਰ ਸੁਖਬੀਰ ਸਿੰਘ ਬਾਦਲ ਦੇ ਗੜ੍ਹ ਦੇ ਵਿੱਚ ਵੀ ਫੰਦਾ ਪੈਣ ਜਾ ਰਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਣੋ ਦੋ ਦਿਨ ਪਹਿਲੇ ਡੇਰਾਮੁਖੀ ਗਈ ਨੇ ਮਿਲਨ ਵਿਕਰਮ ਸਿੰਘ ਜੀ ਥਿਆ ਨੂੰ 35 ਮਿੰਟ ਦੀ ਮੁਲਾਕਾਤ ਹੋਈ ਹੈ ਉਹਦੀ ਪੋਲਿਟਿਕਲ ਹਲਕਿਆਂ ਤੇ ਬੜੀ ਵਿੱਚ ਬੜੀ ਚਰਚਾ ਹੋਈ ਹੈ ਇਸ ਚੀਜ਼ ਨੂੰ ਤੁਸੀਂ ਕਿ ਇਹ ਇਹ ਪ੍ਰੀਪਲਾਨਡ ਮੀਟਿੰਗ ਸੀ ਕਿਵੇਂ ਬਿਲਕੁਲ ਨਹੀਂ ਜੀ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ ਅਸੀਂ ਬੜੇ ਨਿਮਰ ਨੇ ਤੇ ਉਹਨਾਂ ਨੇ ਸਾਡੀ ਨਾ ਹੀ ਔਕਾਤ ਹੈ ਉਹਨਾਂ ਨੇ ਸ ਬੜਾ ਬੜੀ ਇੱਜ਼ਤ ਦਿੱਤੀ ਮਾਨ ਦਿੱਤਾ ਇਹ ਜਿਹੜਿਆ ਇਨੀ ਦੂਰ ਚਕਾਈ ਪਿਲਨ ਉਹਨਾਂ ਨੂੰ ਤੇ ਬੜੀ ਕਿਰਪਾ ਕੀਤੀ ਸਾਡੇ ਤੇ ਪੈ ਸਾਰੀ ਸੰਗਠ ਨੂੰ ਪੰਜਾਬ ਚ ਬੜੇ ਇਹ ਜਿਹੇ ਲੋਕ ਨੇ ਜਿਹੜੇ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਬੜੇ ਮਹਾਪੁਰਖ ਨੇ ਜਿਹੜੀਆਂ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਅ ਮਜੀਠਾ ਸਾਹਿਬ ਦੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਇਹਨਾਂ ਨੇ ਜਦੋਂ ਵਿਕਰਮ ਮਜੀਠਿਆ ਨਾਲ ਮੁਲਾਕਾਤ ਕੀਤੀ ਜ਼ਰੂਰ ਤੋਂ ਹੀ ਗੱਲਬਾਤ ਕੀਤੀ ਹੋਵੇਗੀ ਕਿ ਕੀ ਗੱਲਬਾਤ ਹੋਈ ਹੈ ਜਾਂ ਕੀ ਸਥਿਤੀ ਹੈ ਹਾਲਾਤ ਦੀ ਮੈਂ ਸਮਝ ਨਹੀਂ ਤੁਹਾਡਾ ਮੈਂ ਕਹਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਉਹਨਾਂ ਨੂੰ ਮਿਲਣ ਗਏ ਵਿਕਰਮ ਮਜੀਠੀਆ ਨੂੰ ਉਸ ਤੋਂ ਬਾਅਦ ਜਦੋਂ ਮਿਲ ਕੇ ਆਏ ਤੁਹਾਡੇ ਤੁਹਾਡੀ ਗੱਲਬਾਤ ਹੋਈ ਹੋਣੀ ਬਾਬਾ ਜੀ ਨਾਲ ਕਿ ਕੀ ਕੀ ਸਥਿਤੀ ਹੈਗੀ ਆ ਵਿਕਰਮ ਮਜੀਠੀਆ ਦੀ ਤਾਂ ਸੁਣਨਾ ਪੰਜਾਬ ਵਾਲੋ ਜਿਵੇਂ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਨੇ ਗੁਰਿੰਦਰ ਸਿੰਘ ਢਿੱਲੋਂ ਬਾਰੇ ਕੀ ਕਿਹਾ ਔਰ ਵਿਕਰਮ ਸਿੰਘ ਮਜੀਠੀਆ ਬਾਰੇ ਕੀ ਕਿਹਾ ਕਹਿੰਦੀ ਜੀ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਕਹ ਰਹੀ ਹੈ ਕਹਿੰਦੀ ਪੰਜਾਬ ਦੇ ਲੋਕ ਬਿਕਰਮ ਸਿੰਘ ਮਜੀਠੀਆ ਵਰ ਰਦਾ ਸਾਂ ਕਰ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਰਿਹਾ ਹੋ ਜਾਵੇ ਔਰ ਉੱਥੇ ਤੰਦਰੁਸਤ ਰਹੇ ਭਈ ਪਰ ਪੰਜਾਬ ਦੇ ਅੰਦਰ ਪੰਜਾਬ ਦੀਆਂ ਮਾਵਾਂ ਕੀ ਕਹਿ ਰਹੀਆਂ ਨੇ ਅਕਸਰ ਸਾਰਾ ਪੰਜਾਬ ਜਾਣਾ ਤੇ ਪੰਜਾਬ ਦੀਆਂ ਮਾਂਵਾਂ ਬਿਕਰਮ ਸਿੰਘ ਮਜੀਠੀਆ ਨੂੰ ਰੋ ਰਹੀਆਂ ਨੇ ਔਰ ਦੂਜੇ ਪਾਸੇ ਪੰਜਾਬ ਦੇ ਲੋਕ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਲੈ ਕੇ ਜਾਓ ਇੱਥੇ ਨਾ ਰੱਖੋ ਪੰਜਾਬ ਦੇ ਅੰਦਰ ਇਹਨੂੰ ਵੀ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿਓ ਤਾਕੇ ਹਰ ਰੋਜ਼ ਅਕਾਲੀ ਦਲ ਨਵੇਂ-ਨਵੇਂ ਤਰੀਕੇ ਲੱਭਦਾ ਸਾਨੂੰ ਬਿਕਰਮ ਸਿੰਘ ਮਜੀਠੀਆ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ ਜੀ ਬਹੁਤ ਸਾਰੀਆਂ ਟਿੱਪਣੀਆਂ ਅਦਾਲਤਾਂ ਤੇ ਕੱਲ ਦਾ ਸੁਖਬੀਰ ਸਿੰਘ ਬਾਦਲ ਨੇ ਪੂਰੇ ਪੰਜਾਬ ਦੇ ਸਾਹਮਣੇ ਹੱਦ ਕਰ ਦਿੱਤੀ ਹੈ ਯਾਨੀ ਐਸਐਸਪੀ ਨੂੰ ਧਮਕੀ ਦੇਣੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ ਪਰ ਪੰਜਾਬ ਦੇ ਅੰਦਰ ਇੱਕ ਵੱਡੀ ਚਰਚਾ ਛੜੀ ਹੈ ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋਂ ਜਿਨ੍ਹਾਂ ਦਾ ਪਹਿਲਾ ਕਦਮ ਇੱਕ ਬਹੁਤ ਵੱਡਾ ਕਦਮ ਹੈ ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਨਾਬਾਦੀ ਜੇਲ੍ਹ ਦੇ ਵਿੱਚੋਂ ਲੈ ਕੇ ਆਉਣਗੇ ਔਰ ਉਸ ਤੋਂ ਪਹਿਲਾਂ ਖਬਰ ਇਹ ਆ ਰਹੀ ਹੈ ਕਹਿੰਦੇ ਜੀ ਹੁਣ ਸੁਖਬੀਰ ਸਿੰਘ ਬਾਦਲ ਅੰਦਰ ਜਾ ਸਕਦੇ ਨੇ ਕਿਉਂਕਿ ਧਮਕੀ ਇੱਕ ਐਸਐਸਪੀ ਨੂੰ ਦਿੱਤੀ ਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਟਾਰਗੇਟ ਤੇ ਲਿਆ ਗਿਆ ਨਿੱਜੀ ਤੌਰ ਤੇ ਗਾਲੀ ਗਲੋਚ ਵੀ ਕਰਦੇ ਨੇ ਕਦੇ ਕਹਿੰਦੇ ਆ ਜੀ ਪਾਗਲ ਹੈ ਮੁੱਖ ਮੰਤਰੀ ਇਹਦਾ ਮਤਲਬ ਪੰਜਾਬ ਦੇ ਲੋਕ ਪਾਗਲ ਨੇ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਬਣਾ ਦਿੱਤਾ ਤਾਂ ਸੁਖਬੀਰ ਸਿੰਘ ਬਾਦਲ ਹੋਵੇ ਅਰਸੇ ਮਰਿਤਕਾਰ ਬਾਦਲ ਹੋ ਗਏ ਇਹਨਾਂ ਪਰਵਾਰਾਂ ਨੂੰ ਲੱਗਦਾ ਕਿ ਸਾਡੀ ਜਬਾਨ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਸ਼ਬਦ ਪਤਾ ਨਹੀਂ ਸਾਰੇ ਸੰਸਾਰ ਨੂੰ ਲੱਗੂ ਆ ਕਿ ਸੇ ਸੱਚ ਬੋਲ ਰਹੇ ਨੇ ਪਰ ਚਤਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਦੂਜੇ ਪਾਸੇ ਵਿਕਰਮ ਮਜੀਠੀ ਦੀ ਜਿੰਨੀ ਵੀ ਟੀਮ ਇਹਨਾਂ ਨੇ ਪੰਜਾਬ ਦੇ ਵਿੱਚ ਗੰਧ ਪਾਇਆ ਹੋਇਆ ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕਰਨਾ ਚਾਹੀਦਾ ਸੜਕਾਂ ਤੇ ਆਉਣਾ ਚਾਹੀਦਾ ਇਹਨਾਂ ਬਾਦਲਾਂ ਦਾ ਵਿਰੋਧ ਕਰਨਾ ਚਾਹੀਦਾ ਜਿਹੜੇ ਉਹਨਾਂ ਲੋਕਾਂ ਨੂੰ ਬढ़ावा ਦਿੰਦੇ ਜਿਹੜੇ ਤਸਕਰ ਨੇ ਵਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਆ ਪੂਰਾ ਪੰਜਾਬ ਜਾਣਦਾ ਔਰ ਦੂਜੇ ਪਾਸੇ ਪੰਜਾਬ ਦਾ ਘਾਣ ਕਰਕੇ ਬਾਦਲ ਹਲੇ ਵੀ ਹਲੇ ਵੀ ਬਾਦਲਾਂ ਨੂੰ ਲੱਗਦਾ ਕਿ ਪੰਜਾਬ ਨੂੰ ਲੁੱਟਣਾ ਹਲੇ ਬਾਕੀ ਆ ਪੰਜਾਬ ਦੇ ਲੋਕਾਂ ਨੂੰ ਪੀਸਣਾ ਤੇ ਜੇਕਰ ਪੰਜਾਬ ਦੇ ਲੋਕ ਸਿਆਣੇ ਹੋਣਗੇ ਤਾਂ ਇਹਨਾਂ ਬਾਦਲਾਂ ਨੂੰ ਘਰੇ ਨਾ ਵੜਨ ਦਿਓ ਇਹਨਾਂ ਦਾ ਬਾਈਕਾਟ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਹੋਣਾ ਚਾਹੀਦਾ ਅਸਕਰਕੇ ਪੰਜਾਬ ਲਈ ਸੇਫਟੀ ਦੀ ਗੱਲ ਨਹੀਂ ਤਾਂ ਪੰਜਾਬ ਦੀ ਦਸ਼ਾ ਬਹੁਤ ਸਾਰੀ ਖਰਾਬ ਇਹਨਾਂ ਵਾਦਨਾਂ ਨੇ ਕਰ ਦੇਣੀ ਆ ਕਿਉਂਕਿ ਜਿਹੜੀ ਇਹਨਾਂ ਦੀ ਰਣਨੀਤੀ ਹੈ 10 ਸਾਲ ਦੇ ਵਿੱਚ ਸਿਰਫ ਇੱਕ ਵਾਰ ਇਹ ਮੁੱਖ ਮੰਤਰੀ ਬਣਾਇਆ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਮਾਨ ਨੂੰ ਉਹਨਾਂ ਤੋਂ ਜਰ ਨਹੀਂ ਹੁੰਦਾ ਅਸਕਰਕੇ ਉਹਨਾਂ ਨੂੰ ਇਹ ਗਲਤਫਹਮੀ ਹੋ ਗਈ ਹੈ ਕਿਉਂਕਿ ਲੰਮਾ ਸਮਾਂ ਰਾਜ ਕੀਤਾ ਉਹਨਾਂ ਨੂੰ ਲੱਗਦਾ ਕਿ ਰਾਜ ਭਾਗ ਸਾਡਾ ਹੀ ਹੈ ਇਹ ਸਾਡਾ ਹੀ ਹੁੰਦਾ ਵਾਦਨਾਂ ਦਾ ਬਾਕੀ ਪੰਜਾਬ ਦੇ ਵਿੱਚ ਕਿਸੇ ਦਾ ਕੋਈ ਹੱਕ ਨਹੀਂ ਹੈ ਇਹਨਾਂ ਦੀ ਗਲਤ ਫਹਮੀ ਪੰਜਾਬ ਦੇ ਲੋਕ ਦੂਰ ਕਰ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇੱਕ ਵੀ ਸੀਟ ਨਹੀਂ ਜਿੱਤੀ ਜਾਣੀ ਕਿਉਂਕਿ ਪੰਜਾਬ ਦੇ ਲੋਕਾਂ ਦਾ ਮਨ ਬਣ ਚੁੱਕਿਆ ਹੈ ਕਿ ਅਸੀਂ ਵੋਟ ਕਿੱਧਰ ਪਾਉਣੀ ਆ ਤਾਂ ਡਾਂਕੇ ਦੀ ਚੋੜ ਤੇ ਜਦੋਂ ਪਹਿਲਾਂ ਵੱਡੀ ਬਹਾਮਤ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤਾਂ ਹੁਣ ਫੇਰ ਤੋਂ ਆਮ ਆਦਮੀ ਪਾਰਟੀ ਰਿਪੀਟ ਕਰ ਸਕਦੀ ਆ ਬਹੁਤ ਸਾਰੇ ਦਲ ਨਵੇਂ ਵੀ ਖੜੇ ਨੇ ਦੇਖਣ ਵਾਲੀ ਗੱਲ ਇਹ ਆ ਵੀ ਭਾਈ ਸਰਕਾਰ ਨਵੀਂ ਹੋਰ ਵੀ ਬਣ ਸਕਦੀ ਆ ਸਭ ਤੋਂ ਵੱਧ ਅੰਕੜੇ ਦਾ ਕਹਿੰਦੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਕਦੀ ਹੈ ਔਰ ਸੁਖਵੀਰ ਸਿੰਘ ਬਾਦਲ ਇਹਨਾਂ ਤੋਂ ਲੋਕ ਪਿੱਛਾ ਛੜਾਉਣ ਦੀ ਗੱਲ ਕਹਿ ਰਹੇ ਨੇ ਇਹ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਅਕਸਰ ਚੱਲ ਰਹੀਆਂ ਨੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਫਿਰੋ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਜੇ ਬਾਬਾ ਗੁਰਵਿੰਦਰ ਸਿੰਘ ਢਿੱਲੂ ਡੇਰਾ ਬਿਆਸ ਦੇ ਜਿਹੜੇ ਮੁਖੀ ਹੈ ਉਹ ਇੱਕ ਬਹੁਤ ਪਾਵਰਫੁਲ ਸ਼ਖਸੀਅਤ ਹੈ ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਪੀਐਮ ਮੋਦੀ ਜਾਂ ਕੋਈ ਵੀ ਕਾਂਗਰਸ ਦਾ ਵੱਡਾ ਚੇਅਰ ਪਰਸਨ ਆਂਦਾ ਵੈ ਕਿਸੇ ਵੀ ਪਾਰਟੀ ਦਾ ਵੱਡਾ ਲੀਡਰ ਆਂਦਾ ਵੈ ਤੇ ਉਹ ਪੰਜਾਬ ਦਾ ਚਾਹੇ ਦੌਰਾ ਕਰੇ ਨਾ ਕਰੇ ਲੇਕਿਨ ਅਮਿਤ ਸ਼ਾ ਸੀਐਮ ਭਗਵੰਤ ਮਾਨ ਤਾਂ ਨਹੀਂ ਅਮਿਤ ਸ਼ਾ ਮੋਦੀ ਤੇ ਦੂਸਰੇ ਜਿਹੜੇ ਵੀ ਲੀਡਰ ਹੈਗੇ ਆ ਉਹ ਜ਼ਰੂਰ ਬਾਬਾ ਗੁਰਵਿੰਦਰ ਸਿੰਘ ਦੇ ਡੇਰੇ ਤੇ ਜਾਂਦੇ ਆ ਉਹਨਾਂ ਨਾਲ ਜਾ ਕੇ ਮਿਲਦੇ ਆ ਤੇ ਸੇਵਾ ਕਰਦੇ ਆ ਕਿਉਂਕਿ ਉਹ ਬਹੁਤ ਪਾਵਰਫੁਲ ਸ਼ਖਸੀਅਤ ਹੈ ਉਹਨਾਂ ਦੀ ਬਹੁਤ ਜ਼ਿਆਦਾ ਫੈਨ ਫਾਲੋਇੰਗ ਹੈ ਬਹੁਤ ਜ਼ਿਆਦਾ ਲੋਕ ਉਹਨਾਂ ਨੂੰ ਮੰਨਦੇ ਆ ਉਹਨਾਂ ਦੇ ਮਗਰ ਚੱਲਦੇ ਆ ਤੇ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਉਹ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਮਿਲਣ ਗਏ ਪੂਰੇ ਪ੍ਰੋਟੋਕੋਲ ਦੇ ਨਾਲ ਗਏ ਪੂਰਾ ਰੂਟਰ ਲੱਗਾ ਉੱਥੋਂ ਉਹਨਾਂ ਦੀ ਤਾਕਤ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਜੀ ਜਿਸ ਤਰ੍ਹਾਂ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਕਹਿ ਰਹੀ ਹੈ ਕਿ ਅਸੀਂ ਬੜੇ ਸ਼ੁਕਰਗੁਜ਼ਾਰ ਹੈ ਜਿਸ ਤਰ੍ਹਾਂ ਸ਼ੁ크ਰੀਆ ਅਦਾ ਕਰ ਰਹੀ ਹੈ ਜਿਸ ਤਰ੍ਹਾਂ ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਹੈ ਕਿ ਹੁਣ ਬਹੁਤ ਜ਼ਿਆਦਾ ਪੋਜ਼ਿਟਿਵ ਐਟੀਟਿਊਡ ਹੈ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਹੁਣ ਮਜੀਠੀਆ ਜਲਦ ਬਾਹਰ ਆ ਜਾਏਗਾ ਵੀਰੋ ਇਹ ਦੀ ਅੰਦਾਜ਼ਾ ਹੀ ਹੈ لیکن ਉਹਨਾਂ ਦੀਆਂ ਗੱਲਾਂ ਤੋਂ ਉਹਨਾਂ ਦੇ ਸਟਾਈਲ ਤੋਂ ਉਹਨਾਂ ਦੇ ਕੌਨਫੀਡੈਂਸ ਲੈਵਲ ਤੋਂ ਲੱਗਦਾ ਵੈ ਕਿ ਮਜੀਠੀਆ ਹੁਣ ਬਹੁਤ ਜਲਦ ਬਾਹਰ ਆ ਜਾਣਗੇ ਕਿਉਂਕਿ ਬਾਬਾ ਗੁਰਵਿੰਦਰ ਸਿੰਘ ਢਿੱਲੂ ਇੱਕ ਪਾਵਰਫੁਲ ਸ਼ਖਸੀਅਤ ਹੈ ਜਦੋਂ ਉਹ ਉਹਨਾਂ ਦੇ ਨਾਲ ਖੜ ਗਏ ਜਦੋਂ ਉਹਨਾਂ ਦੇ ਨਾਲ ਉਸ ਤੋਂ ਇਲਾਵਾ ਵਿਰੋਧ ਇੱਕ ਹੋਰ ਗੱਲ ਹੈ ਕਿ ਇਸ ਵਾਕਏ ਤੋਂ ਬਾਅਦ ਸੀਮ ਭਗਵੰਤ ਮਾਨ ਨੇ ਵੀ ਕੋਈ ਬਿਆਨ ਸਾਹਮਣੇ ਨਹੀਂ ਆਇਆ ਉਹ ਵੀ ਚੁੱਪ ਹੋ ਗਏ ਹਨ ਸਾਰੀ ਸੂਰਤ ਹਾਲਤ ਉਹਹੀ ਲੱਗਦਾ ਵੈ ਕਿ ਬਹੁਤ ਜਲਦ ਵਿਕਰਮ ਮਜੀਠੀਏ ਦੀ ਰਿਹਾਈ ਹੋ ਜਾਏਗੀ ਵਿਰੋ ਤੁਹਾਡੀ ਕੀ ਰਾਏ ਇਸ ਨੂੰ ਲੈ ਕੇ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਲਸ ਵੀ ਕਰਨਾ ਆਪਾਂ ਤੇ ਸਾਰਾ ਖਿਆਰ ਰੱਖਣ ਤੋਂ ਆਂ ਯਾਦ ਰੱਖਣਾ ਅੱਲਾ ਫੇ